ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਅੰਗ ਵਸਤਰ ਸ਼੍ਰੀ ਚੋਲਾ ਸਾਹਿਬ ਡੇਰਾ ਬਾਬਾ ਨਾਨਕ ਨੂੰ ਜਾਣ ਵਾਲੀ ਇਤਿਹਾਸਿਕ ਸਾਲਾਨਾ ਪੈਦਲ ਸੰਘ ਯਾਤਰਾ ਪਿੰਡ ਖਡਿਆਲਾ ਸੈਣੀਆਂ ਤੋਂ ਆਰੰਭ ਹੋ ਕੇ ਪੜਾਅ ਦਰ ਪੜਾਅ ਡੇਰਾ ਬਾਬਾ ਨਾਨਕ ਪਹੁੰਚੀ। ਇਸ ਯਾਤਰਾ ਨੂੰ ਲੈ ਕੇ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ। ਸੰਘ ਲਈ ਮਾਰਗ ਦੇ ਵਿੱਚ ਵੱਖ-ਵੱਖ ਪ੍ਰਕਾਰ ਦੇ ਬੇਅੰਤ ਲੰਗਰਾਂ ਦੀ ਸੇਵਾ ਕੀਤੀ ਗਈ। ਬਲਜੀਤ ਸਿੰਘ, ਰਘਵੀਰ ਸਿੰਘ ਪਿੰਡ ਹੇਜਵਾਂ ਵੱਲੋਂ ਪੈਂਤੀਵਾਂ ਖੀਰ ਜਲ ਫਰੂਟੀਆਂ ਦੇ ਲੰਗਰ ਲਗਾਏ ਗਏ। ਸਰਦਾਰ ਸੰਤੋਖ ਸਿੰਘ ਨਰਿਆਲਾ ਵੱਲੋਂ ਚਾਹ ਪਕੌੜਿਆਂ ਦੇ ਲੰਗਰ ਲਗਾਏ ਗਏ। ਸਰਦਾਰ ਰਜਿੰਦਰ ਸਿੰਘ, ਗੁਰਪ੍ਰੀਤ ਸਿੰਘ, ਜੋਰਾਵਰ ਸਿੰਘ, ਪਰਮਜੀਤ ਸਿੰਘ ਤੁਰ, ਗੁਰਪ੍ਰੀਤ ਕੌਰ ਤੁਰ ਯੂ ਐਸ ਏ ਵੱਲੋਂ ਗੁਰੂ ਕੇ ਲੰਗਰ ਲਗਾਏ ਗਏ। ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਪਬਲਿਕ ਸਕੂਲ ਨੈਣੋਵਾਲ ਵੈਦ ਦੀ ਸਮੁੱਚੀ ਮੈਨੇਜਮੈਂਟ ਨੇ ਚਾਹ ਪਕੌੜਿਆਂ ਦੇ ਲੰਗਰ ਦਾ ਖਾਸ ਪ੍ਰਬੰਧ ਕੀਤਾ। ਸਕੂਲ ਦੇ ਪ੍ਰਿੰਸੀਪਲ ਹਰਜੀਤ ਸਿੰਘ ਨੇ ਜਥੇਦਾਰ ਜੀ ਦਾ ਨਿੱਘਾ ਸਵਾਗਤ ਕੀਤਾ ਅਤੇ ਸੰਗਤ ਨੂੰ ਗੁਰੂ ਦਾ ਜਾਪ ਕਰਦਿਆਂ ਚੱਲਣ ਦੀ ਅਪੀਲ ਕੀਤੀ। ਇੱਥੇ ਹੀ ਉਹਨਾਂ ਨੇ ਲੰਗਰ ਦੀ ਸੇਵਾ ਕਰ ਰਹੇ ਸੇਵਾਦਾਰਾਂ ਨੂੰ ਸਾਰੀ ਵੇਸਟ ਮਟੀਰੀਅਲ ਦਾ ਵਧੀਆ ਢੰਗ ਨਾਲ ਨਿਪਟਾਰਾ ਕਰਨ ਲਈ ਕਿਹਾ ਤਾਂ ਜੋ ਵਾਤਾਵਰਨ ਨੂੰ ਸਾਫ਼ ਸੁਥਰਾ ਅਤੇ ਸਵੱਛ ਰੱਖਿਆ ਜਾ ਸਕੇ। ਐਲਪਾਈਨੋ ਸਨੈਕਸ ਸਰਾਂ ਵੱਲੋਂ ਕੋਲਡ ਡਰਿੰਕ ਦੇ ਲੰਗਰ ਅਤੁੱਟ ਵਰਤਾਏ ਗਏ। ਪਿੰਡ ਹੁਸੈਨਪੁਰ ਅਤੇ ਅਕਾਲੀ ਦਲ ਯੂਥ ਵੱਲੋਂ ਮੇਰੀ ਦਸਤਾਰ ਮੇਰੀ ਸ਼ਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਸੈਂਕੜੇ ਹੀ ਨੌਜਵਾਨਾਂ ਅਤੇ ਬੱਚਿਆਂ ਦੇ ਸਿਰਾਂ ਤੇ ਦਸਤਾਰਾਂ ਸਜਾਈਆਂ ਗਈਆਂ ਅਤੇ ਇਸ ਕੈਂਪ ਦੇ ਵਿੱਚ ਕਿਸਾਨੀ ਸੰਘਰਸ਼ ਅਤੇ ਬੰਦੀ ਸਿੰਘਾਂ ਲਈ ਅਰਦਾਸ ਵੀ ਕੀਤੀ ਗਈ। ਸਰਦਾਰ ਬਲਜਿੰਦਰ ਸਿੰਘ ਫਤਿਹਗੜ੍ਹ ਅਤੇ ਗੁਰਮੁਖ ਸਿੰਘ ਵੱਲੋਂ ਵੀ ਲੰਗਰ ਲਗਾਏ ਗਏ। ਅਮਰਜੀਤ ਸਿੰਘ ਪੁੱਤਰ ਸੇਵਾ ਸਿੰਘ ਅਤੇ ਹਰਭਜਨ ਸਿੰਘ ਜੇਪੀ ਸਿੰਘ ਵੱਲੋਂ ਵੀ ਪੈਂਤੀਵੇਂ ਲੰਗਰ ਅਤੁੱਟ ਵਰਤਾਏ ਗਏ। ਕਿਰਪਾਲ ਸਿੰਘ ਦਬੁਰਜੀ ਵੱਲੋਂ ਫਰੂਟੀਆਂ ਦੇ ਲੰਗਰ ਦੀ ਸੇਵਾ ਕੀਤੀ ਗਈ। ਜਸਵੰਤ ਸਿੰਘ ਵੱਲੋਂ ਛੱਤੀਵਾਂ ਲੰਗਰ ਅਤੁੱਟ ਵਰਤਾਇਆ ਗਿਆ। ਬਲਵੀਰ ਸਿੰਘ ਪੁੱਤਰ ਅਮਰ ਸਿੰਘ ਅਤੇ ਸਮੂਹ ਢੇਰੀ ਪਰਿਵਾਰ ਯੂ ਐਸ ਏ ਵੱਲੋਂ ਦਸਵਾਂ ਲੰਗਰ ਲਗਾਇਆ ਗਿਆ। ਸਰਦਾਰ ਜਸਵੀਰ ਸਿੰਘ ਸਰਹਾਲਾ, ਕਰਮਜੀਤ ਸਿੰਘ ਸਰਹਾਲਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਤਿਅੰਤ ਭੋਜਨ ਵਰਤਾਏ ਗਏ। ਕਰਮਜੀਤ ਸਿੰਘ, ਸੁਰਿੰਦਰ ਸਿੰਘ ਵੱਲੋਂ ਛੇਵਾਂ ਗੁਰੂ ਕਾ ਲੰਗਰ ਲਗਾਇਆ ਗਿਆ। ਪਿੰਡ ਧੁੱਗਾ ਦੀ ਸਮੂਹ ਸੰਗਤ ਵੱਲੋਂ ਤੀਸਰਾ ਲੰਗਰ ਲਗਾਇਆ ਗਿਆ। ਪ੍ਰਿੰਸੀਪਲ ਪਰਵਿੰਦਰ ਸਿੰਘ ਮਾਰਸ਼ਲ ਸਕੂਲ ਵੱਲੋਂ ਦਸਵਾਂ ਪਕੌੜਿਆਂ ਦਾ ਲੰਗਰ ਅਤੇ ਬਿਸਕਟਾਂ ਦੀ ਖਾਸ ਸੇਵਾ ਨਿਭਾਈ ਗਈ। ਸਰਦਾਰ ਸੁਰਜੀਤ ਸਿੰਘ ਢੱਟ, ਜੋਰਾ ਸਿੰਘ ਢੱਟ ਵੱਲੋਂ ਵੀ ਚੌਦਾਂਵਾਂ ਛੋਲੇ ਪੂਰੀਆਂ ਦਾ ਲੰਗਰ ਲਗਾਇਆ ਗਿਆ। ਚੇਅਰਮੈਨ ਵੱਲੋਂ ਸਮੂਹ ਬਾਜੀਗਰ ਬਸਤੀ ਨੂੰ ਨਾਲ ਲੈ ਕੇ ਚਾਹ ਅਤੇ ਗਜਰੇਲੇ ਦਾ ਲੰਗਰ ਲਗਾਇਆ ਗਿਆ ਤੇ ਨਾਲ ਹੀ ਸਰਦਾਰ ਤਰਸੇਮ ਸਿੰਘ ਯੂ ਐਸ ਏ ਅਤੇ ਸਮੂਹ ਨੌਜਵਾਨ ਸਭਾ ਪਿੰਡ ਝੰਜਾ ਵੱਲੋਂ ਫਰੂਟੀਆਂ ਦੇ ਅਤੁੱਟ ਲੰਗਰ ਵਰਤਾਏ ਗਏ।
ਰੇਸ਼ਮ ਸਿੰਘ ਮਠਾਰੂ, ਪਲਵਿੰਦਰ ਸਿੰਘ ਯੂ ਐਸ ਏ ਪਰਿਵਾਰ ਵੱਲੋਂ ਦਸਵਾਂ ਗੁਰੂ ਕਾ ਲੰਗਰ ਲਗਾਇਆ ਗਿਆ। ਤਲਵੰਡੀ ਡੱਡੀਆਂ ਦੀ ਸਮੂਹ ਸਾਧ ਸੰਗਤ ਦੇ ਸਹਿਯੋਗ ਨਾਲ ਕੜ੍ਹੀ ਚੌਲ, ਚਾਹ ਪਾਣੀ ਆਦਿ ਦੇ ਲੰਗਰ ਅਤੁੱਟ ਵਰਤਾਏ ਗਏ, ਜਿਸ ਦੇ ਚੱਲਦਿਆਂ ਸੰਗਤਾਂ ਵੀ ਬੇਹੱਦ ਖੁਸ਼ ਹੋਈਆਂ। ਦੀਦਾਰ ਸਿੰਘ, ਅੰਮ੍ਰਿਤਪਾਲ ਸਿੰਘ, ਇਕਬਾਲ ਸਿੰਘ, ਅਜਿੰਦਰ ਸਿੰਘ, ਹਰਬਖਸ਼ ਸਿੰਘ ਵੱਲੋਂ ਫਾਸਟ ਫੂਡ ਦੇ ਲੰਗਰ ਲਗਾਏ ਗਏ। ਹਰਭਜਨ ਸਿੰਘ ਮਾਧੋਪੁਰ ਵੱਲੋਂ ਵੀ ਲੰਗਰ ਦੀ ਖਾਸ ਸੇਵਾ ਨਿਭਾਈ ਗਈ। ਮਲਕੀਤ ਸਿੰਘ ਭੋਗਪੁਰ, ਨਰਿੰਦਰ ਕੌਰ ਵੱਲੋਂ ਚਾਲੀਵਾਂ ਜਲੇਬੀਆਂ ਦਾ ਲੰਗਰ ਅਤੁੱਟ ਵਰਤਾਇਆ ਗਿਆ। ਓਂਕਾਰ ਸਿੰਘ ਕੈਨੇਡਾ, ਸੁਖਜਿੰਦਰ ਸਿੰਘ ਕੈਨੇਡਾ, ਕਰਨਦੀਪ ਸਿੰਘ, ਹਰਪ੍ਰੀਤ ਸਿੰਘ ਅਤੇ ਸਮੂਹ ਨਗਰ ਵਾਸੀਆਂ ਵੱਲੋਂ ਟਿੱਕੀਆਂ ਦਾ ਲੰਗਰ ਵਰਤਾਇਆ ਗਿਆ। ਸਮੂਹ ਸਾਧ ਸੰਗਤ ਇਸ ਲੰਗਰ ਦੇ ਵਿੱਚ ਭਾਰੀ ਉਤਸ਼ਾਹਿਤ ਅਤੇ ਉਹਨਾਂ ਦੇ ਵਿੱਚ ਖੁਸ਼ੀ ਵੀ ਦੇਖਣ ਨੂੰ ਮਿਲੀ। ਜਗਮੋਹਨ ਸਿੰਘ ਪੁੱਤਰ ਫੌਜਾ ਸਿੰਘ ਅਤੇ ਸਮੂਹ ਪਰਿਵਾਰ ਵੱਲੋਂ ਚਾਹ ਪਕੌੜਿਆਂ ਦਾ ਸੱਤਵਾਂ ਲੰਗਰ ਲਗਾਇਆ ਗਿਆ। ਮਾਨ ਸਿੰਘ ਯੂ ਐਸ ਏ ਵੱਲੋਂ ਵੱਖ-ਵੱਖ ਪ੍ਰਕਾਰ ਦੇ ਲੰਗਰਾਂ ਦੀ ਸੇਵਾ ਨਿਭਾਈ ਗਈ। ਮਨਿੰਦਰ ਸਿੰਘ ਬੈਲਜੀਅਮ ਵੱਲੋਂ ਲੰਗਰ ਦੀ ਸੇਵਾ ਨਿਭਾਈ ਗਈ। ਪ੍ਰਧਾਨ ਸਿੰਘ ਪੁੱਤਰ ਜੋਗਿੰਦਰ ਸਿੰਘ ਇਬਰਾਹਿਮਪੁਰ ਬੈਲਜੀਅਮ ਤੋਂ ਹਰ ਸਾਲ ਸੰਘ ਦੇ ਦਰਸ਼ਨਾਂ ਲਈ ਇੱਥੇ ਪਹੁੰਚਦੇ ਨੇ ਅਤੇ ਤਨੋਂ ਮਨੋਂ ਸੇਵਾ ਨਿਭਾਉਂਦੇ ਨੇ ਅਤੇ ਅਰਦਾਸ ਕਰਦੇ ਨੇ। ਸੰਗਤ ਸਿੰਘ ਮਿਆਣੀ ਵੱਲੋਂ ਹਰ ਸਾਲ ਦੀ ਤਰ੍ਹਾਂ ਚਾਰ ਟਰਾਲੀਆਂ ਫਰੂਟ ਅਤੇ ਲੇਸ ਕੁਰਕਰਿਆਂ ਦੇ ਲੰਗਰ ਨੇ ਜਿਹੜੇ ਅਤੁੱਟ ਵਰਤਾਏ ਗਏ। ਇਸੇ ਤਰ੍ਹਾਂ ਗੁਰਪ੍ਰੀਤ ਸਿੰਘ ਯੂ ਐਸ ਏ, ਰਣਜੀਤ ਸਿੰਘ ਵੱਡੀ ਮਿਆਣੀ ਵਿਖੇ ਪੈਟਰੋਲ ਪੰਪ ਵਾਲਿਆਂ ਵੱਲੋਂ ਛੋਲੇ ਪੂਰੀਆਂ ਦਾ ਅਤੁੱਟ ਲੰਗਰ ਵਰਤਾਇਆ ਗਿਆ ਤੇ ਨਾਲ ਹੀ ਚਾਹ ਪਕੌੜੇ ਅਤੇ ਦੁੱਧ ਦੀ ਸੇਵਾ ਵੀ ਅਤੁੱਟ ਨਿਭਾਈ ਗਈ। ਸਰਦਾਰ ਸ਼ਿੰਗਾਰਾ ਸਿੰਘ ਦੇ ਸਪੁੱਤਰਾਂ ਵੱਲੋਂ ਮਿਆਣੀ ਵਿਖੇ ਬਹੁਤ ਹੀ ਵੱਡੇ ਪੱਧਰ ਤੇ ਲੰਗਰ ਲਗਾਏ ਗਏ, ਜਿਸ ਵਿੱਚ ਸੈਂਕੜੇ ਹੀ ਮਜ਼ਦੂਰਾਂ ਨੂੰ ਕੰਮ ਵੀ ਮਿਲਿਆ ਅਤੇ ਲੱਖਾਂ ਹੀ ਸੰਗਤਾਂ ਨੇ ਲੰਗਰ ਵੀ ਛਕਿਆ। ਇਸ ਸਮੇਂ ਗੁਰਬਾਣੀ ਦੇ ਪ੍ਰਵਾਹ ਚੱਲ ਰਹੇ ਸਨ ਅਤੇ ਸਾਧ ਸੰਗਤ ਇੱਥੇ ਗੁਰਬਾਣੀ ਦਾ ਰਸ ਪ੍ਰਾਪਤ ਕਰ ਰਹੇ ਸੀ ਤੇ ਨਾਲ ਹੀ ਲੰਗਰ ਛਕ ਕੇ ਅਤਿਅੰਤ ਖੁਸ਼ੀਆਂ ਵੀ ਸੰਗਤਾਂ ਦੇ ਵੱਲੋਂ ਪ੍ਰਾਪਤ ਕੀਤੀਆਂ ਗਈਆਂ। ਇਸੇ ਤਰ੍ਹਾਂ ਡੇਰਾ ਬਾਬਾ ਨਾਨਕ ਨੂੰ ਪੈਦਲ ਸੰਘ ਆਪਣੇ ਪੜਾਅ ਦਰ ਪੜਾਅ ਅੱਗੇ ਵਧਦਾ ਗਿਆ। ਲੱਖਾਂ ਹੀ ਸੰਗਤਾਂ ਨੇ ਸੇਵਾ ਵੀ ਨਿਭਾਈ ਅਤੇ ਗੁਰੂ ਦੀਆਂ ਖੁਸ਼ੀਆਂ ਵੀ ਪ੍ਰਾਪਤ ਕੀਤੀਆਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਧ ਸੰਗਤ ਜੀ, ਸਾਰਿਆਂ ਨੂੰ ਲੱਖ ਲੱਖ ਵਧਾਈ ਆ। ਚੋਲਾ ਸਾਹਿਬ ਨੂੰ ਸੰਗਤ ਜਾ ਰਹੀ ਆ, ਉਹਦੇ ਲਈ ਅਸੀਂ ਬੂਰੇ ਰਾਜਪੂਤਾਂ ਦੀ ਸੰਗਤ ਨੇ ਅਹ, ਲੰਗਰ ਲਾਇਆ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਪਵਿੱਤਰ ਦਿਹਾੜੇ ਤੇ ਮੈਂ ਨੌਜਵਾਨਾਂ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦਾ ਹਾਂ, ਉਹ ਇਸ ਪਵਿੱਤਰ ਦਿਹਾੜੇ ਦੀ ਮਰਿਆਦਾ ਨੂੰ ਮੱਦੇਨਜ਼ਰ ਬਹੁਤ ਹੀ ਵਧੀਆ ਤਰੀਕੇ ਨਾਲ, ਸਭਿਅ ਤਰੀਕੇ ਨਾਲ ਯਾਤਰਾ ਕਰਨ ਅਤੇ ਚੋਲਾ ਸਾਹਿਬ ਜਾ ਕੇ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਚੋਲੇ ਦੇ ਇਤਿਹਾਸ ਨੂੰ ਜਾਣਨ ਦੀ ਕੋਸ਼ਿਸ਼ ਕਰਨ। ਮੈਂ ਸਾਰੀਆਂ ਪ੍ਰਬੰਧਕ ਕਮੇਟੀਆਂ ਜਿਨ੍ਹਾਂ ਨੇ ਇਸ ਸੜਕ ਦੇ ਉੱਤੇ ਸਾਈਡ ਦੇ ਉੱਤੇ ਲੰਗਰ ਲਗਾਏ ਹਨ, ਉਹਨਾਂ ਸਾਰਿਆਂ ਨੂੰ ਇੱਕ ਬੇਨਤੀ ਹੈ ਕਿ ਲੰਗਰ ਦੀ ਸਮਾਪਤੀ ਤੋਂ ਬਾਅਦ ਉਸ ਸਥਾਨ ਦੀ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਾਫ਼ ਸਫਾਈ ਕੀਤੀ ਜਾਵੇ।
ਮੇਰੇ ਵੱਲੋਂ Davinder Singh, principal sir Marshal convent school Nainowal Vaid, ਸਮੂਹ ਮੈਨੇਜਮੈਂਟ ਤੇ ਸਮੂਹ ਸਟਾਫ ਵੱਲੋਂ ਜਥੇਦਾਰ ਜੋਗਿੰਦਰ ਸਿੰਘ ਜੀ ਨੂੰ ਇਸ ਚੋਲਾ ਸਾਹਿਬ ਜੀ ਦੇ ਮੇਲੇ ਦੀ ਲੱਖ ਲੱਖ ਮੁਬਾਰਕਬਾਦ।
ਹਾਂਜੀ ਭਾਜੀ, ਮੈਂ ਜਸਪਾਲ ਸਿੰਘ ਸੱਗੀ, ਅ, ਪਿੰਡ ਬਸੀ ਮੁੱਦਾ ਬਾਗਪੁਰ ਸਟੋਰ ਤੋਂ। ਅਸੀਂ ਤਕਰੀਬਨ ਇਹ ਲੰਗਰ ਤਕਰੀਬਨ ਪਿਛਲੇ ਪੈਂਤੀ ਕੁ ਸਾਲ ਤੋਂ ਚਲਾ ਰਹੇ ਹਾਂ। ਪਹਿਲਾਂ ਫਰੂਟ ਦਾ ਲੰਗਰ ਹੁੰਦਾ ਸੀ, ਫਿਰ ਅਸੀਂ ਸੋਚਿਆ ਕਿ ਕੁਛ ਅਲੱਗ ਕਰੀਏ। ਹੁਣ ਪਿਛਲੇ ਪੰਜ ਛੇ ਸਾਲ ਤੋਂ ਟਿੱਕੀ ਦਾ ਲੰਗਰ ਚੱਲ ਰਿਹਾ ਲਗਾਤਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੇਰਾ ਬਾਬਾ ਨਾਨਕ ਜਾਣ ਵਾਲੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਪਿੰਡ ਕਲੋਆਂ ਦੀ ਪੰਚਾਇਤ ਤੇ ਪਿੰਡ ਕਲੋਆਂ ਦੇ ਨਗਰ ਵਾਸੀਆਂ ਵੱਲੋਂ। ਪਿੰਡ ਕਲੋਆਂ ਵਿੱਚ ਹਰ ਸਾਲ ਬਹੁਤ ਸਾਲਾਂ ਤੋਂ ਲੰਗਰ ਲਗਾਇਆ ਜਾ ਰਿਹਾ ਹੈ। ਸੋ ਬਾਬਾ ਜੀ ਇੱਥੇ ਬੈਠ ਕੇ ਬਹੁਤ ਨਿਮਰਤਾ ਨਾਲ ਲੰਗਰ ਛਕਦੇ ਹਨ।
ਦਾਸ ਪ੍ਰੀਤਮ ਸਿੰਘ ਗਿਲਜੀਆਂ, ਬਲਦੇਵ ਸਿੰਘ ਗਿਲਜੀਆਂ ਤੇ ਸਾਡੇ ਪਿਤਾ ਜੀ ਸਰਦਾਰ ਸ਼ਿੰਗਾਰਾ ਸਿੰਘ ਜੀ ਗਿਲਜੀਆਂ। ਇੱਥੇ ਅਸੀਂ ਅਮਰੀਕਾ ਦੀ ਧਰਤੀ ਤੋਂ ਜੋ ਵਿਸ਼ੇਸ਼ ਤੌਰ ਤੇ ਹਰ ਸਾਲ ਇੱਥੇ ਅੱਜ ਵੱਡੀ ਮਿਆਣੀ ਪਹੁੰਚੇ ਹਾਂ, ਜੋ ਹਰ ਸਾਲ ਦੀ ਤਰ੍ਹਾਂ ਇੱਕ ਵੱਡਾ, ਬਹੁਤ ਵੱਡਾ ਇਕੱਠ ਤੇ ਜਿਹਨੂੰ ਮੇਲਾ ਵੀ ਕਿਹਾ ਜਾਂਦਾ ਹੈ, ਜੋ ਡੇਰਾ ਬਾਬਾ ਨਾਨਕ ਚੋਲਾ ਸਾਹਿਬ ਗੁਰਦੁਆਰਾ ਹੈ, ਉਹ ਜ਼ਿਲ੍ਹਾ ਹੁਸ਼ਿਆਰਪੁਰ ਪਿੰਡ ਬੁੱਲਵਾਲ ਤੋਂ ਬੜਾ ਵੱਡਾ ਜੋ ਸੰਘ ਹਰ ਸਾਲ, ਮੇਰੇ ਖਿਆਲ ਇਹ ਸੌ ਸਾਲ ਤੋਂ ਇਹ ਜਿਹੜੀ ਚੱਲ ਰਿਹਾ ਹੈ ਤੇ ਹਮੇਸ਼ਾ ਹੀ ਹਰ ਸਾਲ ਜੋ ਚੱਲਦਾ ਹੈ ਬੁੱਲਵਾਲ ਤੋਂ ਤੇ ਇੱਥੋਂ ਜਾਂਦਾ ਹੋਇਆ ਇਹ ਡੇਰਾ ਬਾਬਾ ਨਾਨਕ ਪਹੁੰਚਦਾ ਹੈ।
ਅਸੀਂ ਚੋਲਾ ਸਾਹਿਬ ਜੋ ਸੰਗਤ ਲੰਗਰ ਜਾ ਰਹੀ, ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਖੰਡ ਪਾਠ ਰਖਾਇਆ। ਮਹਾਰਾਜ ਸਾਰੀਆਂ ਮਨੋਕਾਮਨਾ ਸਾਰਿਆਂ ਦੀਆਂ ਪੂਰੀਆਂ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਨੂੰ, ਸਾਧ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਦੇ ਚੋਲਾ ਸਾਹਿਬ ਨੂੰ ਜਾਣ ਵਾਲੀਆਂ ਸੰਗਤਾਂ ਵਾਸਤੇ ਅੱਜ ਅਸੀਂ ਪਿੰਡ ਵੱਡੀ ਮਿਆਣੀ ਵਿੱਚ ਖੜੇ ਹਾਂ। ਸਰਦਾਰ ਸਿੰਗਾਰਾ ਸਿੰਘ ਜੀ ਗਿਲਜੀਆਂ ਦੇ ਪਰਿਵਾਰ ਵੱਲੋਂ ਇੱਥੇ ਸਮੂਹ ਸੰਗਤਾਂ ਵੱਲੋਂ ਇੱਥੇ ਲੰਗਰ ਲਗਾਏ ਗਏ ਹਨ।
ਲਾਹੌਰਾ ਸਿੰਘ ਚੇਅਰਮੈਨ ਪਿੰਡ ਪੁਲਪੁਖਤਾ ਬਾਜੀਗਰ ਬਸਤੀ ਵੱਲੋਂ ਅੱਜ ਜਿਹੜੀ ਡੇਰਾ ਬਾਬਾ ਨਾਨਕ ਜਾਣ ਵਾਲੀਆਂ ਸਮੂਹ ਸੰਗਤਾਂ ਨੂੰ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸੰਗਤਾਂ ਨੂੰ ਬਹੁਤ ਲੱਖ ਲੱਖ ਵਧਾਈ ਦੇਣਾ ਤੇ ਸਭ ਰਾਜੀ ਖੁਸ਼ੀ ਹੋਵੇ, ਤੰਦਰੁਸਤੀ ਮਹਾਰਾਜ ਸਭ ਨੂੰ ਬਖਸ਼ੇ ਤੇ ਇੰਨਾ ਕੁਝ ਕਹਿਣਾ ਚਾਹੁੰਦੇ ਹਾਂ।
ਮਾਲਕ ਨੇ ਬਹੁਤ ਵਧੀਆ ਮਿਹਰ ਕੀਤੀ ਆ।
ਤੇ ਮਿਹਰ ਕਰੇ, ਜਿਹਦਾ ਅਮਰੀਕਾ ਗਿਆ ਸੀ, ਉਹਦੀ ਖੁਸ਼ੀ ਵਿੱਚ ਸਾਰਾ ਪਰਿਵਾਰ ਅਸੀਂ।
ਸਰਦਾਰ ਨਛੱਤਰ ਸਿੰਘ, ਪੁੱਤਰ ਸਰਦਾਰ ਸੰਗਤ ਸਿੰਘ, ਪਿੰਡ ਮਿਆਣੀ ਤੋਂ। ਹਰ ਸਾਲ ਪੈਂਤੀ ਸਾਲ ਤੋਂ ਅਸੀਂ ਲਗਾਤਾਰ ਇੱਥੇ ਲੰਗਰ ਲਾ ਰਹੇ ਹਾਂ।
ਤੇ ਜੋ ਕਿ ਸਾਧ ਸੰਗਤ ਦੀ ਸੇਵਾ ਨਾਲ ਇਹ ਬਣਿਆ, ਤੇ ਜੋ ਵੀ ਪੈਸਾ ਤਿਲ ਫੁੱਲ ਲੱਗਾ, ਸਾਧ ਸੰਗਤ ਦਾ, ਵਾਹਿਗੁਰੂ ਸੱਚੇ ਪਾਤਸ਼ਾਹ ਬਹੁਤ ਕਰੇ।
ਵਾਹਿਗੁਰੂ ਵਾਹਿਗੁਰੂ। ਸਤਿਗੁਰੂ ਨਾਨਕ ਪ੍ਰਗਟਿਆ, ਮਿਟ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛਿਪੇ ਅੰਧੇਰ ਪਲੋਆ। ਧੰਨ ਧੰਨ ਜੁਗੋ ਜੁਗ ਅਟਲ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਮਿੱਠੀ ਗੋਦ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਾਰਿਆਂ ਨੂੰ ਲੱਖ ਲੱਖ ਸੰਗਤ ਸਾਹਿਬ ਗੁਰਦੁਆਰਾ ਮੰਡ ਇਬਰਾਹਿਮਪੁਰ ਲੱਖ ਲੱਖ ਮੁਬਾਰਕ ਹੋਵੇ ਸਾਰੇ।
Chardikla Time TV ਲਈ ਹੁਸ਼ਿਆਰਪੁਰ ਤੋਂ ਪੱਤਰਕਾਰ ਸੋਹਣ ਲਾਲ ਦੀ ਵਿਸ਼ੇਸ਼ ਰਿਪੋਰਟ।